Update ਤੁਹਾਨੂੰ ਦੇਣ ਜਾ ਰਹੇ ਹੈ IMD ਦੇ ਵੱਲੋਂ। IMD ਦੇ ਵੱਲੋਂ ਵੱਡੀ ਜਾਣਕਾਰੀ ਦਿੱਤੀ ਗਈ ਹੈ। ਉਹਨਾਂ ਦੇ ਵੱਲੋਂ ਦੱਸਿਆ ਗਿਆ ਕਿ March ਦੇ ਮਹੀਨੇ ਦੀ ਜਿਹੜੀ ਸ਼ੁਰੂਆਤ ਆ, ਉਹ barish ਦੇ ਨਾਲ ਹੋ ਸਕਦੀ ਹੈ। ਇਸ ਤੋਂ ਪਹਿਲਾਂ ਵੀ ਉਹਨਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਸੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ barish ਜਿਹੜੀ ਆ ਉਹ ਹੋ ਸਕਦੀ ਹੈ, ਜਿਸ ਚੱਲਦੇ ਮੌਸਮ ਦੇ ਵਿੱਚ ਵੱਡਾ ਬਦਲਾਵ ਜਿਹੜਾ ਉਹ ਵੇਖਣ ਨੂੰ ਮਿਲ ਸਕਦਾ ਹੈ ਤੇ ਇਸੇ ਤਰ੍ਹਾਂ ਹੀ ਹੋਇਆ। ਉਹਨਾਂ ਦੀ ਜਾਣਕਾਰੀ ਦੇ ਅਨੁਸਾਰ ਮੌਸਮ ਦੇ ਵਿੱਚ ਜਿਹੜਾ ਵੱਡਾ ਬਦਲਾਵ ਵੇਖਣ ਨੂੰ ਮਿਲਿਆ ਤੇ barish ਤੇ ਬੱਦਲ ਜਿਹੜੇ ਅੱਜ ਬਿਲਕੁਲ ਉਸੇ ਤਰ੍ਹਾਂ ਹੀ ਛਾਏ ਹੋਏ ਨੇ ਤੇ barish ਹੋਣ ਦੀ ਸੰਭਾਵਨਾ ਹੈ। ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਤੇਜ਼ ਅਤੇ ਹਲਕੀ barish ਜਿਹੜੀ ਆ ਉਹ ਹੋ ਸਕਦੀ ਹੈ, ਕਿਉਂਕਿ ਪਹਾੜੀ ਇਲਾਕਾ ਜਿਹੜਾ ਵਾ ਹਿਮਾਚਲ ਅਤੇ ਪਹਾੜੀ ਇਲਾਕਿਆਂ ਦੇ ਵਿੱਚ ਜਿਹੜੀ ਆ ਬਰਫ਼ਬਾਰੀ ਹੋ ਰਹੀ ਹੈ, ਤੇਜ਼ ਮੀਂਹ ਉੱਥੇ ਪੈ ਰਿਹਾ, ਜਿਸ ਦੇ ਚੱਲਦੇ ਕਿ ਪੰਜਾਬ ਦੇ ਵਿੱਚ ਵੀ ਤੇਜ਼ ਮੀਂਹ ਅਤੇ ਕਈ ਇਲਾਕਿਆਂ ਦੇ ਵਿੱਚ ਹਲਕੀ barish ਵੀ ਹੋ ਸਕਦੀ ਹੈ, ਜਿਸ ਦੇ ਨਾਲ ਮੌਸਮ ਦੇ ਵਿੱਚ ਵੱਡਾ ਬਦਲਾਵ ਜਿਹੜਾ ਉਹ ਹੋ ਸਕਦਾ ਹੈ। ਕੱਲ੍ਹ ਵੀ ਅਸੀਂ ਤੁਹਾਨੂੰ ਦੱਸਿਆ ਕਿ ਮਾਰਚ ਦਾ ਮਹੀਨਾ ਆਉਣ ਵਾਲਾ ਹੈ ਤੇ ਤੁਸੀਂ ਸੋਚ ਰਹੇ ਹੋ ਕਿ ਹੁਣ ਗਰਮੀ ਜਿਹੜੀ ਹੈ ਉਹ ਵੱਧ ਜਾਵੇਗੀ, ਗਰਮੀ ਜਿਹੜੀ ਆ ਸਕਦੀ ਹੈ, ਪਰ ਇਸ ਤਰ੍ਹਾਂ ਨਹੀਂ ਹੋਣ ਵਾਲਾ, ਕਿਉਂਕਿ ਮੌਸਮ ਜਿਹੜਾ ਉਹ ਇੱਕਦਮ ਬਦਲ ਗਿਆ ਹੈ। ਭਾਵੇਂ ਪਿਛਲੇ ਦਿਨੀ ਤੁਸੀਂ ਦੇਖਿਆ ਹੋਵੇਗਾ ਕਿ ਪਿਛਲੇ ਦਿਨੀ ਜਿਹੜਾ ਵਾ ਉਹ ਧੁੱਪ ਨਿਕਲੀ ਆ, ਜਿਸ ਦੇ ਨਾਲ ਕਿ ਲੋਕੀ ਜਦੋਂ ਧੁੱਪ 'ਚ ਬੈਠਦੇ ਸੀ ਤਾਂ ਅਚਾਨਕ ਇੰਨੀ ਗਰਮੀ ਹੋ ਜਾਂਦੀ ਸੀ ਤੇ ਲੱਗਦਾ ਸੀਗਾ ਕਿ ਜਿਵੇਂ ਹੁਣ ਗਰਮੀ ਜਿਹੜੀ ਇੱਕਦਮ ਹੋ ਜਾਵੇਗੀ, ਪਰ ਮੌਸਮ ਨੇ ਵੱਡੀ ਕਰਵਟ ਬਦਲ ਲਈ ਹੈ। ਮੌਸਮ ਦੇ ਵਿੱਚ ਵੱਡਾ ਬਦਲਾਵ ਜਿਹੜਾ ਉਹ ਵੇਖਣ ਨੂੰ ਮਿਲਿਆ ਹੈ ਤੇ March ਦੇ ਮਹੀਨੇ ਜਿਹੜੀ ਗਰਮੀ ਹੋਣੀ ਸੀਗੀ ਉਸ ਦੀ ਜਗ੍ਹਾ ਜਿਹੜਾ ਵਾ ਮੌਸਮ ਨੇ ਵੱਡਾ ਬਦਲਾਵ ਲੈ ਲਿਆ ਤੇ ਹੁਣ ਗਰਮੀ ਦੀ ਜਗ੍ਹਾ ਠੰਡ ਇਸੇ ਤਰ੍ਹਾਂ ਬਰਕਰਾਰ ਰਹੇਗੀ। ਹਾਲਾਂਕਿ 2 ਦਿਨਾਂ ਤੋਂ ਤੁਸੀਂ ਦੇਖ ਰਹੇ ਹੋ ਕਿ ਠੰਡ ਜਿਹੜੀ ਆ ਉਹ ਵੱਧ ਚੁੱਕੀ ਹੈ। ਸਵੇਰੇ ਅਤੇ ਸ਼ਾਮ ਦੀ ਗੱਲ ਕਰੀਏ ਤੇ ਠੰਡ ਉਸੇ ਤਰ੍ਹਾਂ ਹੀ ਰਹਿੰਦੀ ਆ। ਫਰਵਰੀ ਦੇ ਮਹੀਨੇ ਜਿਸ ਤਰ੍ਹਾਂ ਸਰਦੀ ਦੇ ਵਿੱਚ ਪਰ ਦਸੰਬਰ ਦੇ ਵਿੱਚ ਰਹਿੰਦੀ ਆ, ਉਸੇ ਤਰ੍ਹਾਂ ਹੀ ਲੋਕ ਜਿਹੜੇ ਨੇ ਹਜੇ ਸਵੈਟਰ ਕੋਟਿਆਂ ਤੇ ਪਾ ਕੇ ਹੀ ਘਰੋਂ ਪੂਰੇ ਨਿਕਲਦੇ ਨੇ। ਕਿਉਂਕਿ ਦੱਸ ਦਈਏ ਕਿ ਪਿਛਲੇ ਸਾਲ ਦੀ ਗੱਲ ਕਰੀਏ, ਜੋ ਤੋਂ ਪਿਛਲੇ ਸਾਲ ਦੀ ਗੱਲ ਕਰਦੇ ਆ ਕਿ ਗਰਮੀ ਜਿਹੜੀ ਫਰਵਰੀ ਦੇ ਮਹੀਨੇ ਆ ਜਾਂਦੀ ਹੈ ਤਾਂ March ਦੇ ਮਹੀਨੇ ਤਾਂ ਪੂਰੀ ਜਿਹੜੀ ਹੈ ਪੂਰੀ ਤਰ੍ਹਾਂ ਗਰਮੀ ਦਾ ਮੌਸਮ ਹੋ ਜਾਂਦਾ ਹੈ, ਤੇ ਪਰ ਇਸ ਤਰ੍ਹਾਂ ਨਹੀਂ ਹੈ, ਕਿਉਂਕਿ ਪਹਾੜੀ ਇਲਾਕਿਆਂ ਦੇ ਵਿੱਚ ਵੀ barish ਹੋ ਰਹੀ ਹੈ, ਬਰਫ਼ਬਾਰੀ ਹੋ ਰਹੀ ਹੈ, ਜਿਸ ਦੇ ਨਾਲ ਪੰਜਾਬ ਦੇ ਵਿੱਚ ਇਸ ਦਾ ਵੱਡਾ ਅਸਰ ਦੇਖਣ ਨੂੰ ਮਿਲੇਗਾ। IMD ਦੇ ਵੱਲੋਂ ਕਿਹਾ ਗਿਆ ਹੈ ਕਿ March ਦੇ ਮਹੀਨੇ ਦੀ ਜਿਹੜੀ ਸ਼ੁਰੂਆਤ ਆ ਉਹ barish ਦੇ ਨਾਲ ਹੋ ਸਕਦੀ ਆ। ਮਾਰਚ ਦਾ ਮਹੀਨਾ ਜਿਹੜਾ ਉਹ ਠੰਡਕ ਵਾਲਾ ਰਹਿ ਸਕਦਾ ਹੈ ਤੇ ਇਹ ਜਾਣਕਾਰੀ ਜਿਹੜੀ ਹੈ ਮੌਸਮ ਵਿਭਾਗ ਦੇ ਵੱਲੋਂ ਦਿੱਤੀ ਗਈ ਹੈ ਤੇ ਉਸੇ ਤਰ੍ਹਾਂ ਹੀ ਜਿਹੜਾ ਮੌਸਮ ਦੇ ਵਿੱਚ ਵੱਡਾ ਬਦਲਾਵ ਜਿਹੜਾ ਤੁਹਾਨੂੰ ਵੇਖਣ ਨੂੰ ਮਿਲ ਸਕਦਾ ਹੈ, ਮਿਲ ਵੀ ਰਿਹਾ ਹੈ, ਕਿਉਂਕਿ ਤੁਸੀਂ ਦੇਖ ਸਕਦੇ ਹੋ ਕਿ ਅੱਜ ਵੀ ਜਿਹੜਾ ਮੌਸਮ ਜਿਹੜਾ ਵਾ ਉਹ barish ਵਾਲਾ ਬਣ ਚੁੱਕਿਆ ਹੈ। ਸਵੇਰ ਦੇ ਹੀ ਜਿਹੜੇ ਆ, ਕੱਲ੍ਹ ਰਾਤ ਦੀ ਹੀ ਗੱਲ ਕਰ ਲਈਏ ਤੇ ਕੱਲ੍ਹ ਰਾਤ ਦੇ ਹੀ ਜਿਹੜੇ ਆ ਬੱਦਲ ਜਿਹੜੇ ਉਹ ਛਾਏ ਹੋਏ ਆ ਤੇ ਕਿਸੇ ਟਾਈਮ ਵੀ ਜਿਹੜੀ ਆ barish ਹੋ ਸਕਦੀ ਆ। ਹੁਣ ਵੀ ਜੇ ਅਸੀਂ ਹੁਣ ਦੇ ਸਮੇਂ ਦੀ ਗੱਲ ਕਰ ਲਈਏ ਤਾਂ ਹੁਣ ਵੀ ਜਿਹੜਾ ਵਾ ਬੱਦਲ ਜਿਹੜੇ ਆ ਉਹ ਛਾਏ ਹੋਏ ਨੇ, ਹੋ ਸਕਦਾ ਕਿ ਮੀਂਹ ਜਿਹੜਾ ਕੁਝ ਹੀ ਸਮੇਂ 'ਚ ਪੈ ਸਕਦਾ ਵਾ ਤੇ ਇਸ ਦੇ ਨਾਲ ਮੌਸਮ ਦੇ ਵਿੱਚ ਜਿਹੜਾ ਵੱਡਾ ਬਦਲਾਵ ਦੇਖਣ ਨੂੰ ਮਿਲ ਸਕਦਾ। ਗਰਮੀ ਦੀ ਜਿਹੜੀ ਆ ਗਰਮੀ ਦੀ ਜਗ੍ਹਾ ਠੰਡ ਜਿਹੜੀ ਉਸੇ ਤਰ੍ਹਾਂ ਬਰਕਰਾਰ ਰਹੇਗੀ। March ਦੇ ਮਹੀਨੇ ਦੇ ਵਿੱਚ ਗਰਮੀ ਦੀ ਜਗ੍ਹਾ ਠੰਡ ਹੀ ਤੁਹਾਨੂੰ ਮਿਲੇਗੀ। IMD ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ March ਦੇ ਮਹੀਨੇ ਦੀ ਜਿਹੜੀ ਸ਼ੁਰੂਆਤ ਆ ਉਹ ਬਾਰਿਸ਼ ਦੇ ਨਾਲ ਹੋਵੇਗੀ। ਮੌਸਮ ਦੇ ਵਿੱਚ ਵੱਡਾ ਬਦਲਾਵ ਜਿਹੜਾ ਉਹ ਵੇਖਣ ਨੂੰ ਮਿਲੇਗਾ। ਮਾਰਚ ਦਾ ਮਹੀਨਾ ਗਰਮੀ ਦਾ ਨਹੀਂ ਸਗੋਂ ਠੰਡ ਵਾਲਾ ਜਿਹੜਾ ਉਹ ਰਹਿਣ ਵਾਲਾ ਹੈ। ਹੋਰ ਜਿਹੜੀ ਜਾਣਕਾਰੀ ਉਹਨਾਂ ਦੇ ਵੱਲੋਂ ਦਿੱਤੀ ਗਈ ਆ ਕਿ ਪਹਿਲਾਂ ਉਹਨਾਂ ਦੇ ਵੱਲੋਂ ਇੱਕ ਜਾਣਕਾਰੀ ਦਿੱਤੀ ਗਈ ਸੀ ਕਿ 25, 26, 27 ਦਾ ਜਿਹੜੀ ਉਹਨਾਂ ਨੇ ਮੀਂਹ ਦੱਸਿਆ ਸੀਗਾ। ਇਸ ਦੇ ਚੱਲਦੇ ਹੀ ਪੰਜਾਬ ਦੇ ਕਈ ਜ਼ਿਲ੍ਹੇ ਜਿਹੜੇ ਨੇ ਉਹਨਾਂ ਦੀ ਗੱਲ ਕਰ ਲਈਏ ਤੇ ਹਲਕੀ ਜਿਹੜੀ ਬਾਰਿਸ਼ ਹੋਈ ਆ ਕਈ ਜ਼ਿਲ੍ਹਿਆਂ ਦੇ ਵਿੱਚ, ਉਸ ਤੋਂ ਬਾਅਦ ਕਿ ਮੌਸਮ ਜਿਹੜਾ ਉਹ ਬਦਲਿਆ ਵਿਖਿਆ ਕਈ ਜਗ੍ਹਾ ਤੇ। ਉਸ ਤੋਂ ਪਹਿਲਾਂ ਉਹਨਾਂ ਦੇ ਵੱਲੋਂ ਵੀ ਇੱਕ ਜਿਹੜੀ ਹੈ ਜਾਣਕਾਰੀ ਦਿੱਤੀ ਗਈ ਸੀ, ਅਪਡੇਟ ਦਿੱਤੀ ਗਈ ਸੀ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਸੀਗਾ ਕਿ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਸੰਘਣੀ ਧੁੰਦ ਜਿਹੜੀ ਆ ਉਹ ਵੱਧ ਸਕਦੀ ਹੈ। ਤਾਂ ਉਸੇ ਤਰ੍ਹਾਂ ਪੰਜਾਬ ਦੇ ਕਈ ਜ਼ਿਲ੍ਹੇ ਜਿਹੜੇ ਆ ਉਹਨਾਂ ਦੇ ਵਿੱਚ ਸੰਘਣੀ ਧੁੰਦ ਜਿਹੜੀ ਆ ਵੱਧ ਗਈ ਸੀ। ਹਜੇ ਦੀ ਵੀ ਗੱਲ ਜੇ ਹੁਣ ਦੀ ਗੱਲ ਕਰਦੇ ਆ ਤੇ ਹਜੇ ਵੀ ਕਈ ਜਿਹੜੇ ਪੰਜਾਬ ਦੇ ਜ਼ਿਲ੍ਹੇ ਨੇ ਉਹਨਾਂ ਦੇ ਵਿੱਚ ਧੁੰਦ ਜਿਹੜੀ ਆ ਇਸੇ ਤਰ੍ਹਾਂ ਹੀ ਪੈਂਦੀ ਆ। ਖੁੱਲ੍ਹੇ ਇਲਾਕੇ ਨੇ ਜਿਹੜੇ ਉਹਨਾਂ ਦੇ ਵਿੱਚ ਧੁੰਦ ਜਿਹੜੀ ਆ ਵੇਖਣ ਨੂੰ ਮਿਲ ਰਹੀ ਆ। ਭਾਵੇਂ ਫਰਵਰੀ ਦਾ ਮਹੀਨਾ ਚੱਲ ਰਿਹਾ ਪਰ ਠੰਡ ਹਜੇ ਨਹੀਂ ਗਈ ਆ ਤੇ ਧੁੰਦ ਜਿਹੜੀ ਆ ਉਹ ਵੀ ਉਸੇ ਤਰ੍ਹਾਂ ਬਰਕਰਾਰ ਰਹਿੰਦੀ ਆ, ਠੰਡ ਪੈਂਦੀ ਆ, ਠੰਡ ਉਸੇ ਤਰ੍ਹਾਂ ਬਰਕਰਾਰ ਏ। ਤੇ ਹੁਣ ਜਿਹੜੀ ਆ ਬਾਰਿਸ਼ ਦੇ ਨਾਲ ਜਿਹੜਾ ਮੌਸਮ ਜਿਹੜਾ ਵੱਡਾ ਉਹ ਬਦਲ ਸਕਦਾ ਹੈ, ਮੌਸਮ ਦੇ ਵਿੱਚ ਵੱਡਾ ਬਦਲਾਅ ਆ ਸਕਦਾ। ਬਾਰਿਸ਼ ਦੇ ਨਾਲ ਕਈ ਜਗ੍ਹਾ ਦੇ ਵਿੱਚ ਕਈ ਪੰਜਾਬ ਦੇ ਜਿਹੜੇ ਜ਼ਿਲ੍ਹੇ ਉਹਨਾਂ ਤੇ ਹਲਕੀ ਬਾਰਿਸ਼ ਹੋ ਸਕਦੀ ਆ ਤੇ ਕਈ ਜ਼ਿਲ੍ਹਿਆਂ ਦੇ ਵਿੱਚ ਤੇਜ਼ ਬਾਰਿਸ਼ ਵੀ ਹੋ ਸਕਦੀ ਆ। ਮੌਸਮ ਜਿਹੜਾ ਵੱਡਾ ਬਦਲਾਵ ਜਿਹੜਾ ਦੇਖਣ ਨੂੰ ਮਿਲੂਗਾ, ਮੌਸਮ ਦੇ ਵਿੱਚ ਠੰਡੀਆਂ ਹਵਾਵਾਂ ਵੀ ਚੱਲ ਸਕਦੀਆਂ ਨੇ। ਇਸ ਦਾ ਵੱਡਾ ਕਾਰਨ ਇਹੀ ਹੈ ਕਿ ਪਹਾੜੀ ਜਿਹੜੇ ਇਲਾਕੇ ਆ ਉੱਥੇ ਜਿਹੜੀ ਆ ਬਰਫ਼ਬਾਰੀ ਹੋ ਰਹੀ ਆ ਪਹਾੜੀ ਇਲਾਕਿਆਂ ਦੇ ਵਿੱਚ ਤੇ ਮੀਂਹ ਪੈ ਰਿਹਾ, ਤੇਜ਼ ਮੀਂਹ ਪੈ ਰਿਹਾ ਵਾ, ਜਿਸ ਦੇ ਚੱਲਦੇ ਪੰਜਾਬ ਦੇ ਵਿੱਚ ਵੀ ਤੁਹਾਨੂੰ ਵੱਡਾ ਜਿਹੜਾ ਬਦਲਾਅ ਵੇਖਣ ਨੂੰ ਮਿਲੇਗਾ। ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਵੀ ਬਾਰਿਸ਼ ਹੋਵੇਗੀ, ਕਈ ਜਗ੍ਹਾ ਤੇ ਹਲਕੀ ਹੋਵੇਗੀ, ਕਈ ਜਗ੍ਹਾ ਤੇ ਤੇਜ਼ ਬਾਰਿਸ਼ ਹੋਵੇਗੀ, ਜਿਸ ਦੇ ਨਾਲ ਜਿਹੜੀ ਠੰਡ ਉਸੇ ਤਰ੍ਹਾਂ ਬਰਕਰਾਰ ਜਿਹੜੀ ਆ ਉਹ ਰਹਿ ਸਕਦੀ ਹੈ। ਤੁਸੀਂ ਦੇਖ ਸਕਦੇ ਹੋ ਕਿ ਸਵੇਰ ਤੋਂ ਹੀ ਬੱਦਲ ਜਿਹੜੇ ਹੋਏ ਪਏ ਨੇ, ਜਿਸ ਦੇ ਚੱਲਦੇ ਮੀਂਹ ਦੀ ਸੰਭਾਵਨਾ ਜਿਹੜੀ ਆ ਪੂਰੀ ਤਰ੍ਹਾਂ ਬਣੀ ਹੋਈ ਆ। ਤੇ ਤੁਹਾਨੂੰ ਦੱਸ ਦਈਏ ਕਿ ਮਾਰਚ ਦਾ ਮਹੀਨਾ ਜਿਹੜਾ ਵਾ ਗਰਮੀ ਦਾ ਨਹੀਂ, ਬਾਰਿਸ਼ ਦੇ ਨਾਲ ਉਸ ਦੀ ਸ਼ੁਰੂਆਤ ਹੋਵੇਗੀ ਤੇ ਠੰਡ ਦਾ ਹੀ ਇਹ ਮਾਰਚ ਦਾ ਮਹੀਨਾ ਰਹਿਣ ਵਾਲਾ ਏ।